ਅੱਜ ਅਮ੍ਰਿਤਸਰ ਵਿਖੇ ਠਾਕੁਰ ਦੁਆਰਾ ਮੰਦਿਰ ਸ਼ੇਰਸ਼ਾਹ ਸੂਰੀ ਮਾਰਗ ਛੇਹਰਟੇ ਏਰੀਏ ਵਿੱਚ ਜਿਹੜਾ ਬੰਬ ਸੁੱਟਿਆ ਗਿਆ ਅੱਤਵਾਦੀਆਂ ਵੱਲੋਂ, ਉਹਦੀ ਮੈਂ ਘੋਰ ਨਿੰਦਿਆ ਕਰਦਾ ਹਾਂ ਔਰ ਪੰਜਾਬ ਸਰਕਾਰ ਦਾ, ਮੁੱਖ ਮੰਤਰੀ ਸਾਹਿਬ ਦਾ ਬਹੁਤ ਵੱਡਾ ਫੇਲਿਅਰ ਹੈ। ਅੰਮ੍ਰਿਤਸਰ ਦੇ ਵਿੱਚ ਥਾਣਿਆਂ ਦੇ ਉੱਤੇ ਗ੍ਰਨੇਡ ਹਮਲੇ ਹੋ ਰਹੇ ਨੇ, ਮੰਦਰਾਂ ਦੇ ਉੱਤੇ ਬੰਬ ਸੁੱਟਿਆ ਗਿਆ ਔਰ ਸਰਕਾਰ ਦੀ ਇੰਟੈਲੀਜੈਂਸ ਕਿੱਥੇ ਹੈ, ਸੀਆਈਡੀ ਕਿੱਥੇ ਹੈ? ਇਹਦੇ ਲਈ ਮੁੱਖ ਮੰਤਰੀ ਸਾਹਿਬ, ਤੁਸੀਂ ਸਿੱਧੇ ਤੌਰ ਤੇ ਜ਼ਿੰਮੇਵਾਰ ਜੇ, ਤੁਹਾਡਾ ਫਰਜ਼ ਬਣਦਾ ਸੀ ਅੰਮ੍ਰਿਤਸਰ ਵਿਖੇ ਆਉਂਦੇ ਹੋ ਔਰ ਪਹਿਲੇ ਵੀ ਜਿਹੜੇ ਹਮਲੇ ਹੋਏ ਆ ਉਹਨਾਂ ਦੀ, ਠੀਕ ਆ ਤੁਸੀਂ ਬੰਦੇ ਫੜ ਲਏ ਆ, ਮਾਰਤੇ, ਉਹ ਇੱਕ ਅਲੱਗ ਚੀਜ਼ ਹੈ, ਪਰ ਤੁਸੀਂ ਇੱਕ ਵਾਰੀ ਵੀ ਆ ਕੇ ਇਸ ਚੀਜ਼ ਤੇ ਅੰਮ੍ਰਿਤਸਰ ਦੀ ਸਾਰ ਨਹੀਂ ਲਈ। ਅਸੀਂ ਬਾਰਡਰ ਡਿਸਟ੍ਰਿਕਟ ਹੋਣ ਕਰਕੇ ਸਾਡੇ ਬਹੁਤ ਮੁਸ਼ਕਲਾਂ ਨੇ ਔਰ ਅੱਜ ਜਿਹੜਾ ਘਰ ਢਾਏ ਜਾ ਰਹੇ ਨਸ਼ੇ ਵਾਲਿਆਂ ਦੇ, ਇਹਦਾ ਮਤਲਬ ਆਪ ਤੁਸੀਂ ਇਸ ਚੀਜ਼ ਤੇ ਮੋਹਰ ਲਾਈ ਹੈ ਕਿ ਪੁਲਿਸ ਦੀ ਨੌਲੇਜ ਦੇ ਹੇਠ ਇਹ ਸਾਰਾ ਕੁਝ ਹੋਇਆ। ਦੜਾ ਸੱਟਾ ਅੰਮ੍ਰਿਤਸਰ ਦੇ ਵਿੱਚ ਮਾੜੇ ਅਨਸਰਾਂ ਵੱਲੋਂ ਕੀਤਾ ਜਾ ਰਿਹਾ। ਤੁਹਾਡੇ ਵੱਲੋਂ ਇੱਕ ਵੀ ਕਾਰਵਾਈ ਪਿਛਲੇ ਸਮੇਂ 'ਚ ਇਹਨਾਂ ਵਿਰੁੱਧ ਨਹੀਂ ਹੋਈ। ਇਹ ਉਸੇ ਚੀਜ਼ਾਂ ਦਾ ਸਿੱਟਾ ਹੈ, ਉਸੇ ਚੀਜ਼ਾਂ ਦਾ ਇਹ ਕਾਰਨ ਹੈ ਕਿ ਅੱਜ ਉਹਨਾਂ ਦੇ ਹੌਸਲੇ ਵਧੇ ਨੇ। ਉਹ ਸਾਡੇ ਜਿਹੜਾ ਪਵਿੱਤਰ ਰਿਸ਼ਤੇ ਨੇ, ਪਵਿੱਤਰ ਜਿਹੜੇ ਧਾਰਮਿਕ ਸਥਾਨ ਨੇ, ਉਹਨਾਂ ਦੇ ਉੱਤੇ ਹਮਲੇ ਕਰ ਰਹੇ ਨੇ। ਮੈਂ ਇਹਦੀ ਨਿੰਦਿਆ ਕਰਦਾ ਔਰ ਪੰਜਾਬ ਸਰਕਾਰ ਤੋਂ ਮੰਗ ਕਰਦਾ ਕਿ ਪੰਜਾਬ ਸਰਕਾਰ ਜਿਹੜੀ ਹੈ ਇਮੀਡੀਏਟ ਇਹਨਾਂ ਨੂੰ ਫੜੇ ਔਰ ਇਹਨਾਂ ਦੇ ਵਿਰੁੱਧ ਕਾਰਵਾਈ ਕਰੇ ਔਰ ਲਾਅ ਐਂਡ ਆਰਡਰ ਜਿਹੜਾ ਆ ਉਹਨੂੰ ਸਥਾਪਿਤ।